ਹਾਂ ਮੰਮੀ। ਕੀ ਆ?
ਤੂੰ ਕੀ ਰ- ਤੂੰ ਕੀ ਰੌਲਾ ਪਾ ਰੱਖਿਆ ਤੇ ਭਾਬੀ ਨਾਲ?
ਮੈਂ ਕੀ ਰੌਲਾ ਪਾਉਣਾ ਮੰਮੀ?
ਮੈਂ ਸਾਰੀਆਂ ਸੁਣ ਲਈਆਂ ਤੇਰੀਆਂ।
ਕੀ ਸੁਣ ਲਿਆ? ਮੇਰੀਆਂ ਤਾਂ ਗੱਲਾਂ ਸੁਣ ਲਈਆਂ ਜਿਹੜੀਆਂ ਭਾਬੀ ਨੇ ਕਹੀਆਂ, ਫਿਰ ਉਹ ਨਹੀਂ ਤੁਹਾਨੂੰ ਸੁਣੀਆਂ?
ਜੇ ਉਹ ਕਹਿੰਦਾ ਨਰਮ ਹੈ ਤਾਂ ਇੰਨਾ ਨਰਮ ਦਾ ਫਾਇਦਾ ਨਾ ਚੱਕ ਤੂੰ।
ਮੰਮੀ, ਤੁਸੀਂ ਨਾ ਇਹ ਨਾ ਭੁੱਲੋ, ਤੁਹਾਡੀ ਧੀ ਮੈਂ ਆ, ਉਹ ਨਹੀਂ।
ਧੀ ਤਾਂ ਮੇਰੀ ਹੈਗੀ ਹੈ, ਤੂੰ ਉਹ ਵੀ ਧੀ ਬਣਾ ਕੇ ਲਿਆਤੀ ਹੈ ਮੈਂ। ਤੇ
ਮੈਨੂੰ ਨਹੀਂ ਪਤਾ, ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਤੁਹਾਡੀ ਧੀ ਆ। ਮੈਨੂੰ ਤਾਂ ਕੁਝ ਸਮਝਦੇ ਹੀ ਨਹੀਂ, ਸਾਰਾ ਦਿਨ ਨੂੰਹ ਦੇ ਹੀ ਗੁਣ ਗਾਉਣੇ ਰਹਿੰਦੇ ਹੋ ਤੁਸੀਂ ਤਾਂ।
ਤੂੰ ਇੱਥੇ ਬੈਠੀ ਹੈ ਹੁਣ, ਉਹਦਾ ਵੀ ਘਰ ਹੈ।
ਮੰਮੀ, ਇੱਥੇ ਬੈਠੀ ਦਾ ਕੀ ਮਤਲਬ, ਮੇਰਾ ਘਰ ਨਹੀਂ ਹੈਗਾ ਇਹ?
ਨਾ ਤਾਂ ਤੂੰ ਉੱਥੇ ਕੱਟਦੀ ਹੈ, ਨਾ ਤੂੰ ਇਹਦੇ ਨਾਲ ਕੱਟਦੀ ਹੈ।
ਹਾਂ ਸ਼ਾਬਾਸ਼ ਏ, ਅੱਜ ਮਾਂ ਨੇ ਵੀ ਕਹਿਤਾ ਆ। ਭਰਜਾਈ ਤਾਂ ਕਹਿੰਦੀ ਸੀ ਆਹ ਗੱਲ ਵੀ ਉੱਥੇ ਨਹੀਂ ਕੱਟਦੀ, ਅੱਜ ਮੈਂ ਖੁਦ ਦੀ ਮਾਂ ਨੇ ਹੀ ਕਹਿਤਾ ਮੈਨੂੰ।
ਹੋਰ ਕੀ ਕਹਾਂ, ਜੋ ਤੂੰ ਮੈਨੂੰ ਬਿੰਦ ਨੀ ਘਰੋਂ ਜਾਣ ਦਿੰਦੀ, ਉਹਦੀ ਉਹਨੂੰ ਉਹ ਕਰ ਲੈਨੀ ਹੈ, ਉਹਦੀ ਉਹਦੇ ਨਾਲ ਲੜਨ ਲੱਗ ਲੈਨੀ, ਉਹਦੀ ਆਡਾ ਲਾ ਲੈਨੀ ਉਹਦੇ ਨਾਲ।
ਬਸ ਮੈਂ ਹੀ ਮਾੜੀ ਆ। ਮੰਮੀ, ਤੁਹਾਨੂੰ ਬਗਾਨੀ ਧੀ ਤੇ ਯਕੀਨ ਆ, ਪਰ ਆਪਦੀ ਧੀ ਤੇ ਯਕੀਨ ਨਹੀਂ ਹੈਗਾ।
ਬਾਈ ਇਸ ਧੀ ਬਣਾ ਕੇ ਲਿਆਤੀ ਉਹ ਪੁੱਤ, ਉਹ ਵੀ ਮੇਰੀ ਧੀ ਹੈ, ਤੂੰ ਵੀ ਮੇਰੀ ਧੀ ਹੈ।
ਹਾਂ, ਉਹ ਧੀ ਆ, ਆਪਦੀ ਧੀ ਨੂੰ ਬਗਾਨੀ ਕਰਤਾ। ਬਸ ਸਮਝ ਗਈ ਮੈਂ। ਕੋਈ ਨਹੀਂ, ਮੈਂ ਤਾਂ ਉੱਥੇ ਹੀ ਵਗ ਜੂੰਗੀ, ਖਾਈ ਜਾਇਆ ਕਰੂੰਗੀ ਛਿੱਤਰ ਉਹਨਾਂ ਦੇ। ਸਾਰਾ ਦਿਨ ਮੈਨੂੰ ਹੀ ਬੋਲਦੇ ਰਹਿੰਦੇ ਆ। ਹਾਂ, ਇੱਕ ਵੀਰਾ ਹੀ ਆ ਜਿਹੜਾ ਮੇਰੀ ਸਾਈਡ ਲੈਂਦਾ। ਮੰਮੀ ਨੂੰ ਤਾਂ ਮਗਰ ਲਾ ਲਿਆ, ਮੈਨੂੰ ਤਾਂ ਐਂ ਲੱਗਦਾ ਉਹਨੂੰ ਵੀ ਹੌਲੀ ਹੌਲੀ ਉਹਨੇ ਆਪਦੇ ਮਗਰ ਲਾ ਹੀ ਲੈਣਾ।
ਕਿਸੇ ਨੂੰ ਨੀ ਮੰਗ ਲੈ, ਤੈਨੂੰ ਵਹਿਮ ਹੈ, ਕੋਈ ਨੀ ਮਗਰ ਲੱਗਦਾ।
ਕੋਈ ਨਹੀਂ ਮੰਮੀ, ਇਹ ਨਾ ਹਜੇ ਟਾਈਮ ਵੀ ਕਿੰਨਾ ਕੁ ਹੋਇਆਗਾ, ਸਾਲ ਦੋ ਸਾਲ ਹੀ ਹੋਇਆ ਵੱਧ ਤੋਂ ਵੱਧ। ਹੌਲੀ ਹੌਲੀ ਜਦੋਂ ਟਾਈਮ ਪੈ ਗਿਆ ਨਾ ਤੁਹਾਡੀ ਨੂੰਹ ਨੂੰ ਇੱਥੇ ਆਈ ਨੂੰ, ਜੇ ਤੁਹਾਡਾ ਪੈ ਗਿਆ ਫਰਕ, ਫਿਰ ਤੈਨੂੰ ਆਹੀ ਧੀ ਚੰਗੀ ਲੱਗੂਗੀ।
ਨਹੀਂ ਬਦਲਦੀ। ਨਹੀਂ ਬਦਲਦੀ।
ਚੰਗਾ, ਬਦਲ ਜਾਂਦੀਆਂ ਹੁੰਦੀਆਂ, ਐਡਾ ਵੱਡਾ ਵਹਿਮ ਨਾ ਪਾਲੋ ਤੁਸੀਂ। ਆਹ ਮਾਸੀ ਕੀ ਦੀ ਨੂੰਹ ਬਦਲੀ ਨੀ?
ਮਾਸੀ ਦੀ ਨੂੰਹ ਵਰਗੀ ਨੀ ਉਹ।
ਮੈਨੂੰ ਤਾਂ ਨਹੀਂ ਚੰਗੀ ਲੱਗਦੀ, ਤੁਹਾਨੂੰ ਪਤਾ ਨਹੀਂ ਕੀ ਇਹ ਚੰਗੀ ਲੱਗਦੀ ਆ। ਹਰ ਵਾਰ ਮੈਨੂੰ ਹੀ ਬੋਲਦੇ ਆ।
ਚੰਗੀ ਹੈ, ਹਾਲ ਤਾਈਂ ਤਾਂ ਚੰਗੀ ਹੈ, ਜਿੱਦੇ ਬਦਲੂ ਦੇਖੀ ਜਾਊ।
ਹਾਂ ਮੰਮੀ, ਠੀਕ ਆ, ਚੰਗੀ ਆ ਭਾਈ, ਮੈਂ ਤਾਂ ਸੌ ਵਾਰੀ ਕਹਿ ਦਿੰਦੀ ਉਹ ਹੀ ਚੰਗੀ ਆ, ਮੈਂ ਹੀ ਮਾੜੀ ਆ ਇਕੱਲੀ, ਮੈਂ ਹੀ ਤੁਹਾਨੂੰ ਭੈੜੀ ਲੱਗਦੀ ਆ ਨਾ। ਕੋਈ ਨਹੀਂ, ਲਾ ਦੋ ਫੋਨ ਉਹਨਾਂ ਨੂੰ, ਵਗ ਜੂੰਗੀ ਮੈਂ ਆਪਦੇ ਸਹੁਰੀ।
ਲਾਵਾਂਗੀ ਫੋਨ ਤੇ ਲਾਉਣਾ ਪਊ ਹੁਣ, ਇੰਨਾ ਚਿਰ ਕਿੰਨਾ ਕੁ ਚਿਰ ਬਿਠਾ ਲਾਂਗੇ ਅਸੀਂ ਆਪਦੇ ਘਰੇ? ਬਸ ਆਪਦਾ ਘਰ ਹੀ ਚੰਗਾ ਹੁੰਦਾ, ਤੈਨੂੰ ਵਿਆਹ ਤਾਂ ਵਰਤਾ, ਹੁਣ ਆਪਦੇ ਘਰੇ ਰਹਿ।
ਮੰਮੀ, ਆਹ ਗੱਲਾਂ ਕਹਿੰਦੇ ਨਾ ਤੁਸੀਂ ਚੰਗੇ ਨਹੀਂ ਲੱਗਦੇ। ਆਪਦਾ ਘਰ ਕੀ ਉਹ ਉਹੀ ਆ ਮੇਰਾ ਘਰ ਕੁੜੀਆਂ ਦਾ, ਆ ਪੇਕਿਆਂ ਵਾਲਾ ਘਰ ਨਹੀਂ ਹੁੰਦਾ?
ਪੇਕਿਆਂ ਵਾਲਾ ਘਰ ਵੀ ਹੁੰਦਾ ਹੈ, ਸੱਚਾ ਘਰ ਤਾਂ ਉਹੀ ਹੁੰਦਾ ਹੈ।
ਆ ਮੇਰਾ ਨਹੀਂ ਹੈਗਾ ਉਹ ਘਰ, ਮੈਂ ਨਹੀਂ ਮੰਨਦੀ ਉਸ ਘਰ ਨੂੰ। ਜਿਸ ਘਰ 'ਚ ਬੰਦੇ ਨਹੀਂ ਚੱਜਦੇ, ਫਿਰ ਉਹ ਮੈਂ ਕੰਧਾਂ ਨਾਲ ਲੱਗ ਕੇ ਉਹ ਕਰਾਂ, ਕੰਧਾਂ ਨੂੰ ਬੁਲਾਵਾਂ ਮੈਂ?
ਬੰ- ਬੰਦੇ ਤਾਂ ਸਾਰੇ ਚੰਗੇ ਹੋ ਜਾਂਦੇ ਨੇ ਜੇ ਆਪ ਚੰਗਾ ਹੋ ਜੇ।
ਹਾਂ। ਮੰਮੀ, ਮੈਂ ਨਾ ਹੁਣ ਐ ਨਹੀਂ ਪਤਾ ਤੁਹਾਨੂੰ ਕੀ ਬੋਲਦਾ, ਮੁੜ ਕੇ ਐਵੇਂ ਆਪਣੇ ਮਾਵਾਂ ਧੀਆਂ 'ਚ ਫਰਕ ਪੈ ਜਾਊਗਾ। ਕੋਈ ਨਹੀਂ, ਤੁਸੀਂ ਕਰ ਲਓ ਗੱਲ, ਵਗ ਜੂੰਗੀ ਮੈਂ। ਤੁਸੀਂ ਹੋ ਜਾਓ ਖੁਸ਼ ਨੂੰ ਸੱਸ ਇੱਥੇ। ਮੈਂ ਨਾ ਕਦੇ ਨਹੀਂ ਆਉਣਾ ਮਿਲਣ ਮੁੜ ਕੇ। ਫੋਨ ਲਾ ਕੇ ਨਾਲੇ ਕਹਿਣੀ ਹੁੰਨੀ ਆ ਵੀ ਪੁੱਤ ਤੂੰ ਆ ਜਾ, ਕਦੋਂ ਆਏਂਗੀ?